ਸਤਿ ਸ਼੍ਰੀ ਅਕਾਲ ਜੀ। ਲਗਾਤਾਰ ਤੁਹਾਨੂੰ ਵਿਧਾਨ ਸਭਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹਰਦੀਪ ਸਿੰਘ ਡਿੰਪੀ ਢਿੱਲੋਂ ਅੱਜ ਵਿਧਾਇਕ ਦੇ ਤੌਰ ਤੇ ਸਹੁੰ ਚੁੱਕ ਚੁੱਕੇ ਆ, ਗੱਲਬਾਤ ਕਰ ਲੈਣਾ। ਢਿੱਲੋਂ ਸਾਹਿਬ, ਬੜਾ ਲੰਬਾ ਸੰਘਰਸ਼ ਇਸ ਜਗ੍ਹਾ ਤੇ ਪਹੁੰਚਣ ਲਈ, ਇਸ ਪੌੜੀਆਂ ਨੂੰ ਚੜ੍ਹਨ ਲਈ ਲੰਬਾ ਸੰਘਰਸ਼ ਕਰਨਾ ਪਿਆ, ਲੇਕਿਨ ਅੱਜ ਆਖਿਰਕਾਰ ਤੁਹਾਡੇ ਹਲਕੇ ਦੇ ਲੋਕ ਤੁਹਾਡੇ ਤੇ
ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ ਪੰਜਾਬ ਪੁਲਿਸ 'ਚ ਬਾਰਾਂ ਸੌ ਪੰਜ ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਅੜਤਾਲੀ ਹਜ਼ਾਰ ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਅੜਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ ਢਾਈ ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
ਪੌੜੀਆਂ ਨੂੰ ਚੜ੍ਹਨ ਲਈ ਲੰਬਾ ਸੰਘਰਸ਼ ਕਰਨਾ ਪਿਆ, ਲੇਕਿਨ ਅੱਜ ਆਖਿਰਕਾਰ ਤੁਹਾਡੇ ਹਲਕੇ ਦੇ ਲੋਕ ਤੁਹਾਡੇ ਤੇ ਭਰੋਸਾ ਜਤਾਉਂਦੇ ਨਜ਼ਰ ਆਏ ਨੇ। ਭਰੋਸਾ ਕਾਇਮ ਰਹੇਗਾ, ਟੁੱਟੇਗਾ ਤੇ ਨਹੀਂ?
ਸਰ, ਬਿਲਕੁਲ ਕਾਇਮ ਰਹੇਗਾ ਜੀ, ਕਦੇ ਵੀ ਨਹੀਂ ਟੁੱਟੇਗਾ ਜੀ। ਮੈਨੂੰ ਦੇਖੋ ਬਹੁਤ ਪਿਆਰ ਦਿੱਤਾ, ਇੰਨਾ ਪਿਆਰ ਮੈਨੂੰ ਇਹ ਲੱਗਦਾ ਵੀ ਸ਼ਾਇਦ ਕਦੇ ਜਿਹੜੇ ਸਾਡੇ ਹਲਕੇ ਤੋਂ ਸੀ ਐਮ ਬਣਦੇ ਰਹੇ ਆ ਬਾਦਲ ਸਾਹਿਬ, ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਵੀ ਨਹੀਂ ਮਿਲਿਆ। ਉਦੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਇੱਥੋਂ ਬਣਦੇ ਰਹੇ, ਉਹਨਾਂ ਨੂੰ ਵੀ ਨਹੀਂ ਮਿਲਿਆ। ਰਾਜਾ ਵੜਿੰਗ ਸਾਹਿਬ ਇੱਥੋਂ ਤਿੰਨ ਵਾਰ ਐਮ ਐਲ ਏ ਬਣ ਗਏ, ਲੇਕਿਨ ਇੰਨਾ ਪਿਆਰ ਕਦੇ ਉਹਨਾਂ ਨੂੰ ਵੀ ਨਹੀਂ ਮਿਲਿਆ ਜੋ ਮੈਨੂੰ ਦਿੱਤਾ। ਅੱਖਾਂ ਦੀਆਂ ਪਲਕਾਂ 'ਤੇ ਬਿਠਾਇਆ ਸਰ ਮੈਨੂੰ ਮੇਰੇ ਹਲਕੇ।
ਤੁਹਾਡੀ ਜਿੱਤ ਦਾ ਜਦੋਂ ਜਸ਼ਨ ਹੋਇਆ, ਅਸੀਂ ਉੱਥੇ ਹੀ ਸੀ। ਹੋਲੀ ਖੇਡੀ ਹੈ ਲੋਕਾਂ ਨੇ, ਰੰਗਾਂ ਦੀ ਹੋਲੀ ਖੇਡੀ ਹੈ। ਕਹਿੰਦੇ ਅੱਜ ਸਾਨੂੰ ਉਮੀਦ ਹੈ ਕਿ ਜਿਸ ਢੰਗ ਦੇ ਨਾਲ ਅਸੀਂ ਆਹ ਰੰਗ ਆਪਣੇ, ਆਹ ਗੁਲਾਲ ਆਪਣੇ ਚਿਹਰਿਆਂ ਤੇ ਲਾ ਰਹੇ ਹਾਂ, ਆਹੀ ਸਾਡਾ ਹਲਕਾ ਜਿਹੜਾ ਇਸੇ ਢੰਗ ਦੇ ਨਾਲ ਰੰਗਦਾਰ ਹੋਊਗਾ, ਇਸੇ ਢੰਗ ਦੇ ਨਾਲ ਸਾਡੇ ਹਲਕੇ ਦਾ ਵਿਕਾਸ ਹੋਏਗਾ। ਉਹਨਾਂ ਨੇ ਤੁਹਾਡੇ ਤੇ ਭਰੋਸਾ ਜਤਾਇਆ। ਢਾਈ ਸਾਲ ਦਾ ਸਮਾਂ, ਔਰ ਤੁਸੀਂ ਜਿਹੜੀ ਗੱਲ ਕਰ ਰਹੇ ਸੀ, ਪਹਿਲਾਂ ਵੀ ਅਸੀਂ ਤੁਹਾਡਾ ਇੰਟਰਵਿਊ ਕੀਤਾ ਸੀ, ਤੁਸੀਂ ਕਹਿੰਦੇ ਜੇ ਢਾਈ ਸਾਲਾਂ 'ਚ ਕੰਮ ਪੂਰੇ ਕਰਤੇ ਤੇ ਲੋਕਾਂ ਦੇ ਵਿਚਾਲੇ ਜਾਊਂਗਾ, ਨਹੀਂ ਤੇ ਸਤਾਈ 'ਚ ਚੋਣ ਵੀ ਨਹੀਂ ਲੜੂੰਗਾ। ਇਸ ਤਰ੍ਹਾਂ ਦੀ ਤੁਸੀਂ ਕਮਿਟਮੈਂਟ ਕੀਤੀ ਸੀ। ਅੱਜ ਕਿਆ ਆਪਣੀ ਕਮਿਟਮੈਂਟ ਤੇ ਖਰੇ ਉਤਰ?
ਹੰਡਰਡ ਪਰਸੈਂਟ ਸਰ, ਹੰਡਰਡ ਪਰਸੈਂਟ। ਮੈਂ ਅੱਜ ਵੀ ਮੇਰੇ ਇਹੀ ਬਿਆਨ ਆ, ਕੱਲ੍ਹ ਨੂੰ ਵੀ ਇਹੀ ਬਿਆਨ ਹੋਊ ਮੇਰਾ, ਪਰਸੋਂ ਵੀ ਸਰ ਇਹੀ ਬਿਆਨ ਆਉਣਾ।
ਕਿ ਅਗਰ ਮੈਂ ਲੋਕਾਂ ਦੇ ਕੰਮ ਕਰਾਉਣ ਦੇ ਵਿੱਚ ਕਾਮਯਾਬ ਨਾ ਹੋ ਪਾਇਆ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੋ ਹਜ਼ਾਰ ਸਤਾਈ ਵਾਲਾ ਇਲੈਕਸ਼ਨ ਨਹੀਂ ਲੜੂਗਾ। ਮੇਰੀ ਪ੍ਰਾਇਓਰਟੀ ਇਹ ਆ ਕਿ ਜੋ ਮੇਰੇ ਲੋਕਾਂ ਨੇ ਰੰਗ ਖੇਡਿਆ, ਉਹ ਰੰਗ ਨੂੰ ਕਦੇ ਮੈਂ ਉਹਨਾਂ ਦੀ ਉਸ ਲਾਲੀ ਨੂੰ ਕਦੇ ਫਿੱਕੀ ਨਹੀਂ ਪੈਣ ਦੇਵਾਂਗਾ। ਉਹ ਉਵੇਂ ਜਿਵੇਂ ਹਰੀ ਹਰੀ ਤੇ ਲਾਲ ਹੀ ਰਹੂਗੀ ਜੀ।
ਜੀ, ਕੀ ਕੀ ਸੋਚਿਆ ਹਲਕੇ ਲਈ? ਫਸਟ ਪ੍ਰਾਇਓਰਟੀਆਂ ਕੀ ਰਹਿਣਗੀਆਂ? ਕਿਉਂਕਿ ਜਦੋਂ ਤੋਂ ਜਿੱਤੇ ਹੋ ਔਰ ਅੱਜ ਸਹੁੰ ਚੁੱਕੀ ਹੈ, ਪ੍ਰੋਪਰ ਰਣਨੀਤੀ ਬਣਾਉਣ ਲਈ ਸਮਾਂ ਬਹੁਤ ਮਿਲ ਗਿਆ ਹੋਊਗਾ। ਕੀ ਕੁਝ ਫਸਟ ਪ੍ਰਾਇਓਰਟੀਆਂ ਰਹਿਣਗੀਆਂ ਕਿ ਆਹ ਮਸਲੇ ਸਭ ਤੋਂ ਪਹਿਲਾਂ ਹੱਲ ਕਰਾਏ ਜਾਣੇ?
ਦੇਖੋ, ਕਾਫੀ ਕੰਮ ਸਾਡੇ ਹਲਕੇ ਦੇ ਪੈਂਡਿੰਗ ਪਏ ਆ ਜੀ। ਜਿਵੇਂ ਮੇਨ ਪ੍ਰਾਇਓਰਟੀ ਜਿਵੇਂ ਸ਼ਹਿਰ ਦੀ ਤੁਸੀਂ ਲਾ ਲਓ, ਵਾਟਰ ਵਰਕਸ ਦੀ ਲਾ ਲਓ, ਸੀਵਰੇਜ ਦੀ ਲਾ ਲਓ, ਲਾਈਟ ਦੀ ਬੜੀ ਪ੍ਰੋਬਲਮ ਆ, ਫਿਰ ਪਿੰਡਾਂ 'ਚ ਸਕੂਲਾਂ ਦੀ ਕਈ ਪ੍ਰੋਬਲਮ ਆ। ਉਹ ਮੈਂ ਇਮੀਡੀਏਟਲੀ ਫੰਡਸ ਲੈ ਲਏ ਆ ਤਕਰੀਬਨ, ਉਹ ਮੈਂ ਬੜੀ ਜਲਦੀ ਰਿਲੀਜ਼ ਕਰਨ ਲੱਗਿਆ ਜੀ ਵਿਦਇਨ ਟੂ ਥ੍ਰੀ ਡੇਜ਼। ਮੰਡੀਕਰਨ ਦੀ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ, ਮੰਡੀਕਰਨ ਬੋਰਡ ਦੀ, ਉਹ ਮੈਂ ਤਕਰੀਬਨ ਸਾਰੇ ਹਲਕੇ ਦੀ ਪਹਿਲੀ ਆਪਣਾ ਇਹ ਕੌਂਸਟੀਚੁਐਂਸੀ ਹੋਣੀ ਹੈ ਜਿੱਥੇ ਹਰ ਮੰਡੀ ਤੁਹਾਨੂੰ ਸ਼ੈੱਡ ਮਿਲੂਗਾ, ਵੱਡਾ ਸ਼ੈੱਡ, ਉਹ ਮੈਂ ਪਾਸ ਕਰਵਾ ਲਏ ਜੀ। ਉਹ ਵੀ ਵਿਦਇਨ ਵੀਕ ਔਰ ਸੋ ਉਹਨਾਂ ਦਾ ਵੀ ਨੀਂਹ ਪੱਥਰ ਰੱਖ ਦਾਂਗੇ। ਮਤਲਬ ਕਿ ਕੰਮ ਅਸੀਂ ਆਨਲਾਈਨ ਸਾਰੇ ਕਰੀ ਬੈਠੇ ਹਾਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਆ। ਤੁਸੀਂ ਦੇਖਿਓ, ਤੁਹਾਨੂੰ ਇਸ ਮਹੀਨੇ ਦੇ ਵਿੱਚ ਵਿੱਚ ਹਰ ਥਾਂ 'ਤੇ ਤੁਹਾਨੂੰ ਕੰਮ ਚੱਲਦਾ ਨਜ਼ਰ ਆਊਗਾ। ਔਰ ਮੇਰੀ ਪ੍ਰਾਇਓਰਟੀ ਇਹ ਆ ਵੀ ਵਿਦਇਨ ਵਨ ਈਅਰ ਮੈਂ ਸਿਰੇ ਲਾ ਦੂੰ ਜੀ ਇਹਨਾਂ ਨੂੰ ਕੰਮਾਂ ਨੂੰ। ਇੱਕ ਸਾਲ ਦੇ ਵਿੱਚ ਵਿੱਚ ਮੈਂ ਸਿਰੇ ਲਾ ਦੂੰਗਾ ਜੀ।
ਇੱਕ ਸਾਲ ਦੇ ਵਿੱਚ?
ਹਾਂਜੀ ਹਾਂਜੀ ਹੰਡਰਡ ਪਰਸੈਂਟ ਮੈਂ ਪ੍ਰੋਮਿਸ ਕੀਤੀ ਹੈ ਜੀ ਲੋਕਾਂ ਨਾਲ ਵੀ ਮੈਂ ਅਗਲੇ ਨਵੰਬਰ ਦੇ ਵਿੱਚ
ਜੀ
ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਗਲੀ ਗਲੀ ਜਾ ਕੇ ਮੈਂ ਉਹਨਾਂ ਨੂੰ ਪੁੱਛਣਾ ਵੀ ਹਜੇ ਸਾਲ ਪਿਆ ਜੀ, ਜੇ ਕੋਈ ਰਹਿ ਗਿਆ ਤਾਂ ਹੁਣ ਦੱਸ ਦਿਓ। ਇਹ ਟਾਰਗੇਟ ਲੈ ਕੇ ਚੱਲਿਆ ਜੀ।
ਯਾਨੀ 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 ਇੱਕ ਵਾਰ ਦੀ ਤਰ੍ਹਾਂ ਦੇਖ ਰਹੇ ਹੋ ਤੁਸੀਂ ਹੁਣ?
ਯਾ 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 ਬਿਲਕੁਲ ਪੂਰੀ ਤਿਆਰੀ ਨਾਲ ਚੱਲਿਆ ਜੀ ਮੈਂ।
ਲੇਕਿਨ ਓਵਰਆਲ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਸਿਆਸਤ ਭਖੀ ਹੋਈ ਹੈ, ਤੁਸੀਂ ਅੱਜ ਵਿਧਾਇਕ ਦੇ ਤੌਰ ਤੇ ਇੱਥੇ ਸਹੁੰ ਚੁੱਕਣ ਆਏ ਹੋ, ਉੱਥੇ ਤੁਹਾਡੀ ਜਿਹੜੇ ਪੁਰਾਣੀ ਲੀਡਰਸ਼ਿਪ ਸੀ, ਪੁਰਾਣੇ ਜਿਹੜੇ ਸਾਥੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਬੈਠੇ ਨੇ, ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਕੀ ਫੈਸਲਾ ਲਏਗਾ, ਕਿਆ ਸਜ਼ਾ ਹੋਏਗੀ ਜਾਂ ਮਾਫੀ ਮਿਲੂ?
ਸਰ, ਮੈਂ ਇਹਦੇ ਬਾਰੇ ਕੁਛ ਨਹੀਂ ਕੋਈ ਮੈਂ ਬਿਆਨ ਨਹੀਂ ਕਰਨਾ। ਦੇਖੋ, ਮੇਰਾ ਉੱਧਰ ਵੀ ਬਹੁਤ ਪਿਆਰ ਰਿਹਾ, ਪਰ ਮੈਂ ਮਤਲਬ ਕਿ ਦੇਖੋ, ਇਹ ਬੜਾ ਧਾਰਮਿਕ ਮੁੱਦਾ ਜੀ ਅਤੇ ਉਹਦੇ 'ਚ ਪੰਜ ਸਿੰਘ ਸਾਹਿਬਾਨ ਨੇ ਅੱਜ ਰਲ ਕੇ ਕਰਨਾ ਫੈਸਲਾ, ਸੋਚ ਸਮਝ ਕੇ ਕਰਨਗੇ ਜੀ। ਸਾਡੇ ਕੌਮ ਦੇ ਸਰਮੌਰ ਆ ਜੀ, ਬੜੀ ਵੱਡੀ ਹਸਤੀ ਆ, ਜੋ ਵੀ ਫੈਸਲਾ ਕਰਨਗੇ ਸੋਚ ਸਮਝ ਕੇ ਕਰਨਗੇ ਸੋ ਉਹਨਾਂ ਦਾ ਫੈਸਲਾ ਮੈਂ ਤਾਂ ਇਹੀ ਕਹੂੰਗਾ ਕਿ ਜੋ ਵੀ ਅੱਜ ਫੈਸਲਾ ਦਿੰਦੇ ਆ, ਸਿਰ ਮੱਥੇ ਉਸ ਨੂੰ ਪ੍ਰਵਾਨ ਮੰਨਾਂਗੇ ਜੀ, ਔਰ ਸਭ ਨੂੰ ਮੰਨਣਾ ਵੀ ਚਾਹੀਦਾ ਜੀ।
ਜੀ।
ਦੇਖੋ, ਬੜੀ ਮੈਂ ਤਾਂ ਇਹੀ ਕਹੂੰਗਾ ਕਿ ਇਦੂੰ ਵੱਡਾ ਪੱਦ ਹੈ ਨਹੀਂ ਕੋਈ ਸਿੱਖਾਂ ਕੋਲੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਜਿਹੜਾ ਹੁਕਮ ਆ, ਸਮਝ ਲਓ ਵੀ ਉਹ ਰੱਬ ਦਾ ਹੁਕਮ ਆ, ਆਪਾਂ ਨੂੰ ਮੰਨਣਾ ਚਾਹੀਦਾ ਜੀ ਉਹ। ਹਾਂਜੀ
ਇੱਕ ਆਖਰੀ ਸਵਾਲ, ਮੰਤਰੀ ਬਣਨ ਲਈ ਤਿਆਰ ਹੋ? ਵਿਧਾਇਕ ਤੇ ਬਣ ਗਏ, ਹੁਣ ਮੰਤਰੀ ਬਣਨ ਲਈ ਤਿਆਰ ਹੋ?
ਸਰ, ਕੌਣ ਨਹੀਂ ਤਿਆਰ ਹੁੰਦਾ ਜੀ? ਜੇ ਮੈਂ ਤੁਹਾਨੂੰ ਕਹਾਂ, ਆਪ ਤੁਸੀਂ ਵੀ ਕੈਮਰਾ ਛੱਡ ਕੇ ਕਹਿ ਦੋਗੇ ਮੈਨੂੰ ਬਣਾ ਦਿਓ, ਮੈਂ ਚਲਾ ਲੂੰਗਾ। ਦੇਖੋ, ਇੱਛਾ ਹਰ ਬੰਦੇ ਦੀ ਹੁੰਦੀ ਆ, ਪਰ ਪਾਰਟੀ ਦੇ ਫੈਸਲੇ ਆ ਜੀ, ਬੜੇ ਵੱਡੇ ਫੈਸਲੇ ਆ। ਜੇ ਪਾਰਟੀ ਚਾਹੂਗੀ, ਮੇਰੀ ਲੋੜ ਆਪਣਾ ਮਹਿਸੂਸ ਕਰਨਗੇ, ਮੇਰੀ ਕਿਤੇ ਸੇਵਾ ਲਾਉਣਗੇ, ਨਿਮਾਣਾ ਸੇਵਕ ਹੋ ਕੇ ਸੇਵਾ ਕਰੂੰਗਾ ਜੀ, ਤਨਦੇਹੀ ਨਾਲ ਕਰੂੰਗਾ, ਪਾਰਟੀ ਦਾ ਨਾਮ ਉੱਚਾ ਕਰੂੰਗਾ, ਇਹ ਵਾਅਦਾ ਕਰਦਾ। ਪਰ ਮੈਂ ਐਂ ਵੀ ਬਹੁਤ ਖੁਸ਼ ਹਾਂ, I am very happy. ਮੈਂ ਇੱਥੋਂ ਤੱਕ ਜਿਹੜਾ ਮੈਨੂੰ ਪਹੁੰਚਾਇਆ, ਇਹ ਮੇਰੀ ਪਾਰਟੀ ਕਰਕੇ ਪਹੁੰਚਿਆ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਉਸ ਪਰਵਰਦਿਗਾਰ ਦਾ ਜਿਹਨੇ ਮੇਰੇ 'ਤੇ ਇੰਨੀਆਂ ਰਹਿਮਤਾਂ ਵਰਸਾਈਆਂ। ਨੰਬਰ ਦੋ 'ਤੇ ਮੈਂ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਐਡੇ ਵੱਡੇ ਦਿੱਗਜਾਂ ਦਾ ਮੈਂ ਮੁਕਾਬਲਾ ਕਰ ਲੂੰ। ਅਰਵਿੰਦ ਕੇਜਰੀਵਾਲ ਸਾਹਿਬ ਹੋ ਗਏ, ਸੰਦੀਪ ਪਾਠਕ ਸਾਹਿਬ ਹੋ ਗਏ, ਭਗਵੰਤ ਮਾਨ ਸਾਹਿਬ ਹੋ ਗਏ, ਅਮਨ ਅਰੋੜਾ ਜੀ, ਲਾਡੀ ਢੋਸ ਸਾਹਿਬ, ਇਹ ਸਾਰੇ ਟੀਮ ਮੈਂਬਰ ਸੀ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਉਸ ਤੋਂ ਬਾਅਦ ਫਿਰ ਆ ਜਾਂਦੇ ਮੇਰੇ ਹਲਕੇ ਦੇ ਲੋਕ ਜੋ ਮੈਨੂੰ ਪਿਆਰ ਕਰਦੇ ਆ, ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਸਾਡੇ ਮੁੱਦੇ ਹੱਲ ਕਰਵਾ ਸਕਦਾ ਡਿੰਪੀ ਜਾ ਕੇ। ਫਿਰ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਜੀ, ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਇਆ। ਸੋ ਬੇਫਿਕਰ ਹੋ ਜਾਓ ਸਰ, ਤੁਹਾਨੂੰ ਮੈਂ ਹਫਤਾ ਪਹਿਲਾਂ ਕਹਿਤਾ ਸੀ ਰਿਜ਼ਲਟ ਤੋਂ, ਉਹੀ ਹੋਇਆ ਜੀ ਵੀ ਸਰ ਤੁਸੀਂ ਹੈਰਾਨ ਹੋ ਜਾਓਗੇ ਇੱਕ ਦਿਨ ਨਤੀਜੇ ਸੁਣ ਕੇ। ਰਾਈਟ ਸਰ, ਅੱਜ ਤੁਹਾਨੂੰ ਇੱਕ ਇੱਕ ਸਾਲ ਬਾਅਦ ਤੁਹਾਨੂੰ ਆਪਾਂ ਦੁਬਾਰੇ ਮਿਲਾਂਗੇ ਸਰ।
ਜੀ।
ਇੱਕ ਸਾਲ ਬਾਅਦ ਲੋਕ ਕਹਿਣਗੇ ਜੀ ਵੀ ਹਾਂ, we are satisfied with Dimpy.
ਚਲੋ, ਯਾਨੀ ਸਿੱਧੇ ਤੌਰ ਤੇ ਇਹਨਾਂ ਨੇ ਕਮਿਟਮੈਂਟ ਕਰਤੀ ਹੈ ਆਪਣੇ ਹਲਕੇ ਦੇ ਲੋਕਾਂ ਦੇ ਨਾਲ। ਇੱਕ ਸਾਲ ਦੀ ਗੱਲ ਕਰ ਰਹੇ ਨੇ ਕਿ ਇੱਕ ਸਾਲ ਦੇ ਵਿੱਚ ਜਿੰਨੇ ਵੀ ਪੈਂਡਿੰਗ ਕੰਮ ਨੇ ਉਹਨਾਂ ਨੂੰ ਮੁਕੰਮਲ ਕਰਾਂਗੇ, ਔਰ ਇਹ ਵੀ ਦਾਅਵਾ ਕਰ ਦਿੱਤਾ ਕਿ ਜੇਕਰ ਕੰਮ ਮੁਕੰਮਲ ਨਾ ਹੋਏ ਤੇ ਫਿਰ ਵੀਹ ਸੌ ਸਤਾਈ ਦੀ ਚੋਣ ਨਹੀਂ ਲੜੂੰਗਾ। ਕਮਿਟਮੈਂਟ ਦੇ ਨਾਲ ਡਿੰਪੀ ਢਿੱਲੋਂ ਅੱਗੇ ਵੱਧ ਰਹੇ ਨੇ, ਵਿਧਾਇਕ ਦੀ ਸਹੁੰ ਚੁੱਕ ਚੁੱਕੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਇਹਨਾਂ ਦੇ ਕੰਮਾਂ ਦੀ ਰਫ਼ਤਾਰ ਜਿਹੜੀ ਹੈ, ਕਿਆ ਜਿਹੜੀ ਜਨਤਾ ਨੇ ਇਹਨਾਂ ਤੇ ਭਰੋਸਾ ਜਤਾਇਆ ਉਸ ਭਰੋਸੇ ਨੂੰ ਕਾਇਮ ਰੱਖ ਪਾਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।